ਲਓ ਜੀ, ਆਪਣਾ ਹੈਗਾ ਜੀ ਹੁਣ ਸਰਹੰਦ ਨੂੰ ਜਾਣ ਦੀ ਤਿਆਰੀ ਸਫਾਰੀ ਗੱਡੀ ਤੇ। ਆ ਸਫਾਰੀ ਗੱਡੀ ਆਪਣੇ ਵੀਰ ਪ੍ਰਿੰਸ ਸਾਹਮਣੇ ਖੜਾ ਵਾ ਤੇ ਗੱਡੀ ਤੇ ਆਏ ਆ ਜੀ ਆਪਾਂ। ਪੱਤੀ ਵਗੈਰਾ ਮੂਹਰੇ ਵੈਲਡਿੰਗ ਕਰਾਵਾਂਗੇ, ਪੱਤੀ ਵਗੈਰਾ ਮੂਹਰੇ ਵੈਲਡਿੰਗ ਕਰਾਵਾਂਗੇ। ਮੂਹਰਲੀ ਸਾਈਡ ਕੇਸਰੀ ਝੰਡੇ ਲਾਉਣ ਵਾਸਤੇ ਝੰਡੇ ਲਾਉਣ ਵਾਸਤੇ ਮੂਹਰਲੀ ਸਾਈਡ ਪੱਤੀਆਂ ਵੈਲਡਿੰਗ ਕਰਾਉਂਦੇ ਬਾਈ। ਹੁਣ ਤਾਂ ਆਪਾਂ ਆਪਾਂ ਵੈਲਡਿੰਗ ਕਰਾਉਣ ਲਈ ਕੌਂਕੇ ਪਿੰਡ 'ਚ ਪਹੁੰਚੇ ਆ। ਨਾਲ ਆ ਮੁੰਡਾ ਆਪਣਾ ਗਿਆਨੀ, ਇਹ ਵੀ ਜਾਊਗਾ ਤੇ ਅਸੀਂ ਪੰਜ ਛੇ ਜਣੇ ਬੰਦੇ ਜਾਣਾ ਆਪਾਂ। ਪਹਿਲਾਂ ਆਪਣੇ ਯਾਰ ਦੋਸਤ ਮੋਟਰਸਾਈਕਲ ਤੇ ਚਲੇ ਗਏ। ਅੱਜ ਅੱਜ ਤਰੀਕ ਹੈਗੀ ਆ ਜੀ ਅੱਜ ਪੱਚੀ ਤੇ ਆਪਾਂ ਜਾਵਾਂਗੇ ਜੀ ਛੱਬੀ ਤਰੀਕ ਨੂੰ। ਇੱਥੇ ਵੈਲਡਿੰਗ ਬਾਅਦ ਵੈਲਡਿੰਗ ਕਰਾਉਣ ਲੱਗਿਆ ਸਫਾਰੀ ਗੱਡੀ ਨੂੰ ਆਪਾਂ। ਇਹ ਤੇ ਯਾਨੀ ਕਿ ਪੱਤੀਆਂ ਮੂਹਰਲੀ ਸਾਈਡ ਲਾ ਕੇ ਦੋ ਦੋ ਸਪੋਰਟਾਂ ਲਾ ਕੇ ਆਹ ਪੱਤੀ ਆਉਂਦੀ ਆ, ਪੱਤੀ ਤੋਂ ਵੈਲਡਿੰਗ ਕਰ ਲੈਣੀ ਆ। ਪਰ ਜੋ ਵੈਲਡਿੰਗ ਕਰਕੇ ਆਪਾਂ ਗਾਂਹ ਦੂਜੀ ਸਪੋਰਟ ਦੇ ਕੇ ਦੋ ਦੋ ਝੰਡੇ ਮੂਹਰਲੀ ਸਾਈਡ ਲਾਵਾਂਗੇ ਆਪਾਂ। ਬਣੇ ਰਹੋ ਵੀਡੀਓ ਦੇ ਨਾਲ, ਦਿਖਾਵਾਂਗੇ ਤੁਹਾਨੂੰ ਸਾਰਾ ਕੁਝ ਕਰਦੇ, ਸੈੱਟ ਬੈਟ ਕਰਦੇ ਕੰਮ ਨੂੰ। ਆ ਜਾਓ।
ਪੱਤੀ ਇੱਧਰ ਨੂੰ
ਉਹ ਸਕੀਮਾਂ ਬਣ ਰਹੀਆਂ ਬਾਈ ਪੱਤੀ ਲਾਉਣ ਦੀਆਂ। ਇੱਕ ਤਾਂ ਇੱਥੇ ਵੈਲਡਿੰਗ ਹੋ ਚਲਾ, ਵੈਲਡਿੰਗ ਪੱਤੀ ਵਾਲਾ ਲਾਈ ਹੋਈ ਸੀ ਕਿ ਉਹ ਜਦੋਂ ਧਰਨਾ ਚੱਲਦੇ, ਕਿਸਾਨ ਧਰਨਾ ਚੱਲਦਾ ਸੀ, ਆਪਾਂ ਕਿਸਾਨੀ ਧਰਨਾ ਚੱਲਦਾ ਸੀ ਜਦੋਂ, ਉਦੋਂ ਇਹ ਵੈਲਡਿੰਗ ਕਰਾ ਕੇ ਦਿੱਲੀ ਨੂੰ ਲੈ ਕੇ ਜਾਂਦੇ ਰਹੇ ਆ ਤੇ ਇੱਧਰਲੀ ਸਾਈਡ ਸਾਈਡ ਕਰਕੇ। ਤੇ
ਬਹਿ ਕੇ ਦੇਖੀ ਉਰੇ।
ਹੁਣ ਆਪਾਂ ਉਧਰਲੀ ਸਾਈਡ ਤੇ ਵੀ ਜੁਗਾੜ ਕਰਦੇ ਆ, ਕੋਈ ਦੂਜੀ ਦੂਜੀ ਸਾਈਡ ਵੀ ਕਰਨਾ, ਕੋਈ ਦੇਖਦੇ ਆ ਕੀ ਸਿਸਟਮ ਆ, ਕੀ ਹਿਸਾਬ ਕਿਤਾਬ ਆ।
ਪਲੇਟ ਦਾ ਨਾਟ ਆ।
ਪੰਜ ਛੇ ਜਣੇ ਆ ਬਾਈ ਹੈਗੇ ਆਪਾਂ ਜਾਣ ਵਾਲੇ ਗੱਡੀ ਦੇ ਵਿੱਚ, ਅੱਜ ਸਫਾਰੀ ਦੇ ਵਿੱਚ।
ਤੂੰ ਦਾ ਗੋਲੀ, ਤੂੰ ਤੇ ਗੋਲੀ ਕਿਵੇਂ ਮੋਟਾ ਜਾਇਆ ਉਹ।
ਉਹਨੂੰ ਆ ਜਾਂਦੇ ਅਰਸ਼ ਨੂੰ ਜਾਂਦੇ ਆ।
ਉਹ ਸੱਤਾ ਪਤਾ ਨੀ ਉਹ ਮੁੜ ਕੇ ਆ ਗਿਆ ਓਏ।
ਲੋ ਕੇ ਪੱਤੀਆਂ ਉੱਤੇ ਹੋ ਗਿਆ ਵੈਲਡਿੰਗ, ਮੂੰਹ ਸਾਡੇ ਪੱਤੀਆਂ ਲੱਗ ਗਈਆਂ ਉੱਥੇ ਤੇ ਝੰਡੇ ਲਾਉਣ ਦੀ ਤਿਆਰੀ ਜਾਂ ਬਸ ਹੁਣ ਪਾਈਪ ਲਾ ਕੇ ਨਾਲ ਗੋਲ।
ਆ ਵਧੀਆ ਯਾਰ, ਆ ਬਾਂਹ ਤੋਂ ਬੰਦ ਹੋ ਜਾਂਦਾ।
ਲਓ ਜੀ, ਆਹ ਚੀਜ਼ ਬਣ ਗਈ, ਪੱਤੀਆਂ ਬਣਾ ਲਈਆਂ ਆਪਾਂ ਐਂ ਕਰਕੇ। ਆਹ ਐਂਗਲ ਲਾਤੀ। ਦੱਸੋ ਵੀ ਸਕੀਮ ਵਧੀਆ ਲੱਗੀ ਆ? ਕਿਉਂਕਿ ਇਹ ਨਾਲ ਇੱਧਰ ਜਿਹੜੀ ਪੱਤੀ ਆ ਉਹਨਾਂ ਸਪੋਰਟ ਬਣ ਗਿਆ ਆਹ ਪੱਤੀ ਦੀ।
ਇਹਨੂੰ ਕਿਆ ਕਹਿੰਦੀ?
ਕੋ ਪੱਤੀ ਜੇ ਆਪਾਂ ਕੱਲੀ ਦੀ ਪੱਤੀ ਲਾਉਂਦੇ, ਫਿਰ ਆਹ ਐਂਗਲ ਨਾਲ ਲਾਉਂਦੇ ਆਪਾਂ, ਫਿਰ ਉਹ ਸਪੋਰਟ ਨਹੀਂ ਸੀ ਰਹਿਣੀ, ਨਾਲ ਉਹ ਝੰਡਾ ਹਿੱਲਣਾ ਸੀ ਲਾਇਆ। ਤੇ ਉੱਥੋਂ ਅੰਦਰਲੀ ਸਾਈਡ ਤੋਂ ਵੈਲਡਿੰਗ ਪੱਟੀ ਵੀ ਜਾ ਸਕਦੀ ਸੀ ਜਾਂ ਉਹ ਜਿਹੜਾ ਉੱਪਰ ਵੀ ਨਾਟ ਵਗੈਰਾ ਵੀ ਨਾਲ ਕੱਸਿਆ, ਉਹਨੂੰ ਵੀ ਨੁਕਸਾਨ ਪਹੁੰਚਦਾ ਨਾਲ।
ਤੋ ਕੋਈ ਵੀ ਉਹ ਕਰ ਲਾ।
ਗੱਡੀ ਲੱਗ ਗਈ ਧਵਾਉਣ ਆਪਾਂ ਹੁਣ ਗੱਡੀ ਧਵਾਉਂਦੇ ਆ ਇੱਥੇ।
ਤੂੰ ਤਾਂ ਬਾਬਾ ਫੋਨ ਨੰਬਰ ਲੈਣਾ ਸਾਡਾ, ਅਸੀਂ ਇੱਥੇ ਹੀ ਬੈਠੇ ਆ।
ਤੋਂ ਸਾਰੀ ਗੱਡੀ ਵਗੈਰਾ ਸਾਫ਼ ਸੂਫ ਵਗੈਰਾ ਕਰਾਵਾਂਗੇ, ਕਿਉਂਕਿ ਕੱਲ੍ਹ ਨੂੰ ਆਪਾਂ ਜਾਣਾ ਜੀ Sirhind fatehgarh sahib ਛੱਬੀ ਤਰੀਕ ਨੂੰ। ਗੱਡੀ ਲੱਗੀ ਪਈ ਹੈ ਧੋਣ ਤੇ, ਵਾਸ਼ਿੰਗ ਤੇ। ਉਸ ਤੋਂ ਬਾਅਦ ਜਿਹੜੇ ਝੰਡੇ ਵਗੈਰਾ ਜਿਹੜੇ ਰਹਿ ਰਹਿ ਗਏ ਬਾਈ ਲਾਉਣ ਵਾਲੇ, ਪੱਤੀਆਂ ਵਗੈਰਾ ਵੈਲਡਿੰਗ ਕਰਾਈ ਦੇ ਨੇ, ਤੁਸੀਂ ਦੇਖ ਲਈਆਂ। ਉਸ ਤੋਂ ਬਾਅਦ ਝੰਡੇ ਵਗੈਰਾ ਲਾਵਾਂਗੇ ਉੱਤੇ, ਤੇ ਬਾਕੀ ਹੋਰ ਕੁਛ ਕੁਛ ਕਰਨ ਵਾਲਾ ਹੈ ਉਹ ਵੀ ਨਾਲ ਕਰਾਵਾਂਗੇ, ਤੁਹਾਨੂੰ ਦਿਖਾਵਾਂਗੇ ਜੀ। ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਵੱਧ ਤੋਂ ਵੱਧ ਤੇ ਚੈਨਲ ਨੂੰ ਵੀਰੇ ਕਰ ਲਿਓ ਵੀਰੇ ਸਬਸਕ੍ਰਾਈਬ ਜ਼ਰੂਰ। ਓਕੇ, ਆਪਾਂ ਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ ਵੀ Sirhind fatehgarh sahib ਦਾ ਇਤਿਹਾਸ, ਵੀ ਉੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀ। ਵੀ ਇੱਕੀ ਤਰੀਕ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਣਾ, ਅਨੰਦਪੁਰ ਛੱਡਣਾ। ਫਿਰ ਉਸ ਤੋਂ ਬਾਅਦ ਵਿੱਚ ਚਮਕੌਰ ਦੀ ਦੂਸਰੇ ਦਿਨ ਸਰਸਾ ਨਦੀ ਦਾ ਚੜ੍ਹਨਾ ਤੇ ਉੱਥੇ ਪਰਿਵਾਰ ਵਿਛੋੜਾ ਪਰਿਵਾਰ ਵਿਛੋੜਾ ਤੋਂ ਹੋਇਆ। ਤਾਂ ਉਸ ਤੋਂ ਬਾਅਦ ਉੱਥੇ ਦੋਨੋਂ ਆਪਾਂ ਨੂੰ ਪਤਾ ਹੀ ਆ ਵੀ ਉੱਥੇ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ, ਪਰਿਵਾਰ ਵਿਛੋੜਾ ਨਾਂ ਤੇ ਗੁਰਦੁਆਰਾ ਸਾਹਿਬ ਉੱਥੇ ਬਣਿਆ ਹੋਇਆ ਵਾ ਸਰਸਾ ਸਰਸਾ ਨਦੀ ਦੇ ਕਿਨਾਰੇ ਤੇ। ਸੋ ਵੀ ਤਾਂ ਉੱਥੇ ਜਾ ਕੇ ਆਪਾਂ ਦਰਸ਼ਨ ਮੇਲੇ ਵੀ ਕਰ ਸਕਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਬਾਕੀ ਅਗਲੇ ਦਿਨ ਤੁਹਾਨੂੰ ਪਤਾ ਹੀ ਆ ਵੀ ਚਮਕੌਰ ਵੀ ਚਮਕੌਰ ਦੀ ਜਿਹੜੀ ਜੰਗ ਹੋਈ ਸੀ, ਉੱਥੇ ਵੱਡੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ, ਉੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ। ਫਿਰ ਉਸ ਤੋਂ ਬਾਅਦ ਵਿੱਚ ਜਿਹੜੇ ਬਾਕੀ ਸਿੰਘ ਸਿੰਘਣੀਆਂ ਸੀ ਉੱਥੇ, ਉਹਨਾਂ ਦੀ ਸ਼ਹਾਦਤ, ਉਹਨਾਂ ਦੀ ਉਹਨਾਂ ਦੀ ਸ਼ਹੀਦੀ ਹੋਈ ਉੱਥੇ ਜੰਗ ਦੇ ਵਿੱਚ, ਦੌਰਾਨ ਜੰਗ ਚੱਲਦੀ ਦੇ ਦੌਰਾਨ। ਤੇ ਉਸ ਤੋਂ ਅਗਲੇ ਦਿਨ ਤੇ ਤੇਈ ਤਰੀਕ ਨੂੰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਚਮਕੌਰ ਦੀ ਗਲੀ ਦੇ ਵਿੱਚ ਜੰਗ ਕਰਦੇ ਕਰਦੇ ਉਹ ਸ਼ਹੀਦ ਹੋ ਗਏ ਸੀ। ਤੇ ਉਸ ਤੋਂ ਅਗਲੇ ਦਿਨ ਜਿਹੜੇ ਸਿੰਘ ਬਚੇ ਸੀ ਉਹਨਾਂ ਦੀ ਜੰਗ ਕਰ ਜੰਗ ਚੱਲ ਜਾਂਦੀ, ਉਹ ਉਹਨਾਂ ਦੀ ਉਹਨਾਂ ਦੀ ਸ਼ਹੀਦੀ ਹੋ ਗਈ। ਫਿਰ ਉਸ ਤੋਂ ਬਾਅਦ ਅਗਲੇ ਦਿਨ ਜਿਹੜੇ ਹੋ ਸਕਦੇ ਉਹਨਾਂ ਦੇ ਦੇਹਾਂ ਦਾ ਸੰਸਕਾਰ ਕੀਤਾ ਤੇ ਨਾਲ ਬੀਬੀ ਹਰਚੰਦ ਕੌਰ ਜੀ ਨੂੰ ਵੀ ਅਗਨੀ ਭੇਟ ਕਰ ਦਿੱਤਾ ਗਿਆ ਸੀ, ਇਹ ਆਪਾਂ ਨੂੰ ਪਤਾ ਹੀ ਆ। ਫਿਰ ਫਿਰ ਉਸ ਤੋਂ ਅਗਲੇ ਦਿਨ ਸ਼ੁ ਯਾਨੀ ਕਿ ਵੀ ਛੱਬੀ ਤੇ ਸਤਾਈ ਤਰੀਕ ਨੂੰ ਦੋ ਦਿਨ ਸੂਬੇ ਦੀ ਕਚਹਿਰੀ ਲੱਗੀ ਸੀ, ਵੀ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਸੀ ਤੇ ਨਾਲ ਸੂਬੇ ਦੀ ਕਚਹਿਰੀ ਵੀ ਨਾਲ ਲਾਈ ਗਈ ਸੀ। ਤੇ ਫਿਰ ਉਸ ਤੋਂ ਅਗਲੇ ਦਿਨ ਪਤਾ ਹੀ ਆ ਵੀ ਉਹਨਾਂ ਨੂੰ ਵੀ ਨੀਹਾਂ ਦੇ ਵਿੱਚ ਚਿਣ ਕੇ ਵੀ ਸ਼ਹੀਦ ਕਰ ਦਿੱਤਾ ਸੀ, ਕਿਉਂਕਿ ਉਹਦੀ ਈਨ ਨਹੀਂ ਸੀ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਨੇ ਮੁਗਲਾਂ ਦੀ ਈਨ ਨਹੀਂ ਸੀ ਮੰਨੀ, ਯਾਨੀ ਕਿ ਵੀ ਆਪਦਾ ਕੇਸ ਨਹੀਂ ਸੀ ਕਟਵਾਏ ਜਾਣ ਕੇ ਸਿੱਖ ਧਰਮ ਨੂੰ ਛੱਡਣ ਤੋਂ ਇਨਕਾਰ ਕਰ ਦਿੱਤਾ ਸੀ। ਜੇ ਕੁਛ ਇਤਿਹਾਸ ਦੇ ਵਿੱਚ ਕੁਛ ਮੇਰੇ ਤੋਂ ਗਲਤ ਬੋਲਿਆ ਗਿਆ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ ਜੀ। ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਵੀਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜ਼ਰੂਰ। ਤੇ ਬਾਕੀ ਆਏ ਹੋ ਆ ਜਾਓ, ਗੱਡੀ ਵਗੈਰਾ ਆਪਣੀ ਹੋ ਗਈ ਹੈ ਜੀ ਤਿਆਰ। ਦੁਬਾਰੇ ਗੱਡੀ ਤਕਰੀਬਨ ਹੋ ਗਈ ਹੋ ਗਈ ਤਿਆਰ ਆਪਣੀ। ਮੈਂ ਤਾਂ ਲਾਈਟ ਚਲੀ ਗਈ, ਉਹਦੇ ਕਰਕੇ ਥੋੜ੍ਹੀ ਜਿਹੀ ਕਲੋਲ ਜਿਹੀ ਹੋ ਗਈ, ਆਪਦੇ ਆਪ ਹੀ ਬਾਲਟੀਆਂ ਦਾ ਭਰ ਭਰ ਕੇ ਪਾਣੀ ਮਾਰਨਾ ਪਿਆ ਉੱਤੇ, ਲਾਈਟ ਚਲੀ ਗਈ ਕਰਕੇ ਤੇ ਸ਼ੈਂਪੂ ਵਗੈਰਾ ਲੱਗ ਗਿਆ ਤੇ ਹੁਣ ਬਾਡੀ ਦੇ ਲੱਗ ਗਏ, ਸ਼ੀਸ਼ੇ ਰਹਿ ਗਏ ਸੀ ਇਕੱਲੇ ਸ਼ੀਸ਼ੇ ਤੇ ਹੁਣ ਲੱਗ ਗਏ। ਉਹ ਤੋਂ ਬਾਅਦ ਗੱਡੀ ਧੋਤੀ ਜਿਹੜੀ ਕੰਪਲੀਟ ਹੋ ਜਾਣਾ ਸਾਰਾ ਕੰਮ। ਬਾਕੀ ਉਹ ਝੰਡੇ ਰਹਿ ਗਏ, ਝੰਡੇ ਲਾਉਂਦੇ ਆ। ਲਓ ਜੀ, ਝੰਡੇ ਦੋ ਤਾਂ ਲੱਗ ਗਏ, ਹੁਣ ਇੱਕ ਝੰਡਾ ਮਗਰ ਵੀ ਲਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਲੱਗੂਗਾ, ਕੀ ਸੀ ਸਾਰਾ ਸਿਸਟਮ ਸਵਾਰੀ, ਕਿਉਂਕਿ ਮਗਰ ਸਟ੍ਰਿਪ ਨਹੀਂ ਆ ਜਾਂਦੀ ਆ, ਉਹ ਵੀ ਤੁਹਾਨੂੰ ਦੱਸਾਂਗੇ ਕਿਵੇਂ ਲੱਗੂਗਾ। ਤੇ ਲਾਗੇ ਝੰਡੇ ਤੇ ਨਟ ਵਗੈਰਾ ਕੱਸਦੇ ਆ।
ਅਸੀਂ ਵੀਰੇ ਸੇਵਾ ਕਰ ਰਹੇ ਹਾਂ, ਕੱਪੜੇ ਮਾਰ ਰਹੇ ਹਾਂ, ਸਾਡੀ ਵੀ ਦਿਖਾਓ ਇਦਾਂ ਨਿਚੋੜ
ਤੇ ਗੱਡੀ ਵੀ ਸਾਨੂੰ ਆਪ ਨੂੰ ਬਈ ਧੋਣੀ ਪੈ ਗਈ, ਵਿੱਚ ਲਾਈਟ ਚਲੀ ਗਈ ਕਰਕੇ ਪਾਣੀ ਵਗੈਰਾ ਅਸੀਂ ਆਪ ਹੀ ਮਾਰਿਆ ਸਾਰਾ, ਸ਼ੈਂਪੂ ਵਗੈਰਾ ਬਾਈ ਨੇ ਆਪ ਮਾਰਿਆ।
ਉਹ ਕਿੱਟਾਂ ਸਾਡੇ ਕੈਨੇਡਾ ਵਾਲੀਆਂ ਪਾਈਆਂ, ਗੱਡੀ ਅਸੀਂ ਤੁਰਨੀ। ਉਹ ਬੱਬਾ ਉਹਦਾ ਝੋਲੀ ਕਿੰਨੀ ਮਾਰਦਾ ਯਾਰ।
ਲਓ ਜੀ, ਗੱਡੀ ਧੋਤੀ ਗਈ, ਹੋ ਗਈ ਸਾਰੀ ਤਿਆਰ।
ਮੇਰੇ ਕੋਲ ਹੀ ਵੀਰ ਵੀ ਗੋਲੀ ਵੀਰ, ਇੱਕ ਮਿੰਟ।
ਗੱਡੀ ਹੋ ਗਈ ਜੀ ਆਪਣੀ ਤਿਆਰ, ਝੰਡੇ ਲੱਗ ਗਏ, ਮਗਰ ਵੀ ਝੰਡਾ ਲਾ ਕੇ ਤੁਹਾਨੂੰ ਮਗਰ ਵੀ ਝੰਡਾ ਲਾ ਕੇ ਦਿਖਾਉਂਦਾ ਤੁਹਾਨੂੰ। ਮਗਰ ਵੀ ਝੰਡਾ ਦੇਖੋ ਲੱਗ ਗਿਆ ਕਿੰਨਾ, ਸਟਿੱਪਣੀ ਉੱਤੇ ਲਾਤਾ ਪੂਰਾ ਵਧੀਆ ਬੰਨ ਕੇ ਆਏ ਮੁੰਡਿਆਂ ਨੂੰ ਚੰਗੀ ਤਰ੍ਹਾਂ। ਗੱਡੀ ਕਰਤੀ ਤਿਆਰ ਤੇ ਸੋਭਾ ਬਾਬਾ ਰੱਖੇ ਸੌਖਾ। ਛੱਬੀ ਤਰੀਕ ਨੂੰ ਸੋਭਾ ਚੱਲਾਂਗੇ ਜੀ। ਤੇ ਵੀਡੀਓ ਤਾਂ ਤੁਹਾਨੂੰ ਸ਼ਾਇਦ ਇਹ ਲੇਟ ਹੀ ਪਊਗੀ ਦੇਖਣ ਨੂੰ ਮਿਲੂਗੀ, ਕਿਉਂਕਿ ਸਤਾਈ ਨੂੰ ਮਿਲੂ ਜਾਂ ਛੱਬੀ ਦੀ ਸ਼ਾਮ ਨੂੰ ਮਿਲ ਸਕਦੀ ਹੈ। ਪਿੰਡੋਂ ਵਾਪਸ ਆ ਗਏ ਜੀ ਉੱਥੋਂ ਸਰਹੰਦ ਤੋਂ, ਸਰਹੰਦ ਫ਼ਤਹਿਗੜ੍ਹ ਸਾਹਿਬ ਤੋਂ ਵਾਪਸ ਆ ਕੇ ਵੀਡੀਓ ਪਊਗੀ ਇਹ। ਤੇ ਬਾਕੀ ਚਲੋ ਉੱਥੇ ਵੀ ਤੁਹਾਨੂੰ ਦਿਖਾਵਾਂਗੇ ਉੱਥੇ, ਕਿਉਂਕਿ ਸੰਗਤ ਵੀਰੇ ਲੱਖਾਂ ਦੇ ਹਿਸਾਬ ਨਾਲ ਟਰੈਕਟਰ ਟਰਾਲੀਆਂ ਤੇ ਮੋਟਰਸਾਈਕਲਾਂ ਤੇ ਆਪੋ ਆਪਣੀ ਗੱਡੀਆਂ ਤੇ ਵੀਰੇ ਜਾ ਰਹੇ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜ ਗਿਆ ਸੀ ਇਹਨਾਂ ਇਹਨਾਂ ਦਿਨਾਂ ਦੇ ਵਿੱਚ, ਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗਲੀ ਦੇ ਵਿੱਚ ਸ਼ਹੀਦ ਹੋ ਗਏ ਸੀ ਤੇ ਛੋਟੇ ਸਰਹੰਦ ਫਤਿਹਗੜ੍ਹ ਜਿਹੜਾ ਮੌਜੂਦਾ ਜਿਹੜਾ ਉੱਥੋਂ ਦਾ ਵਜ਼ੀਰ ਖਾਂ ਸੀ, ਉਹਨੇ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰਤੇ ਸੀ ਛੋਟੇ ਸਾਹਿਬਜ਼ਾਦਿਆਂ ਨੂੰ, ਤੇ ਠੰਡੇ ਦੇ ਠੰਡੇ ਬੁਰਜ ਵਿੱਚ ਉਹਨਾਂ ਨੇ ਕੈਦ ਕਰਕੇ ਰੱਖਿਆ ਹੋਇਆ ਸੀ ਉਹਨੂੰ। ਬਾਕੀ ਸਾਰਾ ਤੁਹਾਨੂੰ ਸਾਰਾ ਕੁਝ ਦੱਸਾਂਗੇ, ਬਣੇ ਰਹੋ ਵੀਡੀਓ ਦੇ ਨਾਲ ਜ਼ਰੂਰ, ਸਾਰੀ ਤੁਹਾਨੂੰ ਨਾਲ ਨਾਲ ਤੁਹਾਨੂੰ ਸਾਰੀ ਜਾਣ ਕੇ ਦਿੰਦੇ ਰਵਾਂਗੇ। ਬਾਕੀ ਆਵਾਂ ਬਈ ਜਿਹੜੇ ਝੰਡੇ ਲੱਗੇ ਆ ਤੇ ਹਲੇ ਥੋੜੀ ਜਿਹੀ ਵਿੱਚ ਹੋਰ ਆਪਾਂ ਯਾਨੀ ਕਿ ਐਡ ਕਰਨਾ ਇੱਕ ਝੰਡਾ ਹੋਰ, ਉਹ ਵੀ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਨਾਲ, ਉਹ ਵੀ ਤੁਹਾਨੂੰ ਦਿਖਾਵਾਂਗੇ ਤੁਹਾਨੂੰ।
ਇੱਥੇ ਦੋ ਪਾ ਦੇ ਟਾਈਗਰ ਡੱਡੇ ਨਾ ਮਾੜੇ ਲਾ ਬਈ। ਕਿੰਨਾ ਕੁ ਮੁੰਡਾ ਪਰਨਾ ਲਈਏ।
ਚੱਲ ਚੱਲ ਦੇਖੋ ਬਾਈ, ਕਾਂਟੀ ਮਾਰਦੀ ਬਾਈ ਝੰਡਿਆਂ ਦੇ। ਦੇਖੋ ਕਿੱਦਾਂ ਬਾਈ, ਕਿਆ ਬਾਤਾਂ ਹੀ ਹੋਈਆਂ ਪਈਆਂ ਬਾਈ, ਸੋਹਣਾ ਲੱਗਦੀ ਆ। ਲਓ ਜੀ, ਤਿਆਰ ਆ ਜੀ ਹੁਣ ਆਪਾਂ ਜਾਣ ਨੂੰ Sirhind fatehgarh sahib। ਜੀ ਵੀਡੀਓ ਤੋਂ ਹੁੰਦੀ ਆਪਣੀ ਹੁਣ ਸਮਾਪਤ। ਗੱਡੀ ਦੀ ਹੋ ਗਈ ਤਿਆਰੀ ਆਪਣੀ ਦੀ, ਗੱਡੀ ਦੇ ਝੰਡੇ ਵਗੈਰਾ ਸਾਰੇ ਲੱਗ ਗਏ। ਤੇ ਉਸ ਤੋਂ ਬਾਅਦ ਅੱਗੇ ਮਿਲਦੇ ਆ ਅਗਲੀ ਵੀਡੀਓ। ਵੀਡੀਓ ਕਰੇ ਵੱਧ ਤੋਂ ਵੱਧ ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ, ਧੰਨਵਾਦ, ਮਿਲਦੇ ਆ।
ਉਹ ਵੀ ਦੇਖੀ ਝੰਡਾ ਪੜੂਗਾ।